ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਚਮਕੀਲਾ ਨਹੀਂ ਸੀ ਸੁਣਿਆ, ਮੇਰੇ ਘਰ ਦੇ ਵਿੱਚ ਕਦੇ ਚਮਕੀਲਾ ਨਹੀਂ ਸੀ ਲੱਗਿਆ। ਅਮਰਜੋਤ ਦਾ ਤੇ ਚਮਕੀਲੇ ਦਾ ਜਿਹੜਾ ਟੈਕਸਚਰ ਤਾਂ ਉਹ ਮੈਨੂੰ ਕਦੇ ਪੋਇਆ ਹੀ ਨਹੀਂ। ਮੈਂ ਕਦੇ ਆਪਣੇ ਸਿਰ ਦੇ ਉੱਤੇ ਹਊਆ ਵੀ ਨਹੀਂ ਚੜਾਉਂਦਾ ਹੁੰਦਾ। ਮੇਰੀ ਆਦਤ ਹੈ ਕਿ ਫਲਾਣੇ ਨੇ ਹਾਏ ਮੈਨੂੰ ਆਫਰ ਕਰਤੀ, ਹਾਏ ਫਲਾਣਾ ਆਫਰ ਹੋ ਗਿਆ। ਬਹੁਤ ਸਾਰੇ ਲੋਕਾਂ ਨੂੰ ਇਹ ਹੁੰਦਾ ਜੀ ਕਿ ਬਾਲੀਵੁੱਡ ਦੀ ਫਿਲਮ ਹੈ, ਹਾਏ ਭੱਜ ਲੋ, ਲੁੱਟ ਲੋ, ਏ ਭੱਜ ਲੋ, ਏ ਮੈਨੂੰ ਆਹ ਰੋਲ ਮਿਲ ਜੇ, ਆਹ ਰੋਲ ਮਿਲ ਜੇ। ਹਰੇਕ ਨੂੰ ਲਾਲਚ ਹੁੰਦਾ ਵੀ ਹਾਏ ਦਿਲਜੀਤ ਨਾਲ ਕਿਤੇ ਮੈਂ ਮਾੜਾ ਜਿਹਾ ਵੀ ਕੰਮ ਕਰਿਆ ਹੁੰਦਾ ਤੇ ਮੈਂ, ਪਰ ਨਹੀਂ, ਮੈਨੂੰ ਇਹ ਸੀਗਾ ਕਿ ਮੇਰੇ ਇਹ ਆਰਟਿਸਟ ਨੇ ਜਿਹੜੇ, ਇਹਨਾਂ ਨੂੰ ਕੰਮ ਕਰਨਾ ਚਾਹੀਦਾ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਚਾਹੇ ਇੱਥੇ ਹੁੰਦੀ ਹੈ, ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਚਮਕੀਲਾ ਨਹੀਂ ਸੀ ਸੁਣਿਆ, ਮੇਰੇ ਘਰ ਦੇ ਵਿੱਚ ਕਦੇ ਚਮਕੀਲਾ ਨਹੀਂ ਸੀ ਲੱਗਿਆ। ਮੈਂ ਤੁਹਾਨੂੰ ਜਿਵੇਂ ਅਕਸਰ ਇੰਟਰਵਿਊਜ਼ ਕਹਿਣਾ ਹੁੰਦਾ ਕਿ ਮੈਂ ਮੈਡਮ ਨੂਰ ਜਹਾਨ ਦਾ ਫੈਨ ਆ। ਮੈਂ ਬਚਪਨ ਤੋਂ ਹੀ 8ਵੀਂ 9ਵੀਂ ਕਲਾਸ ਤੋਂ ਉਸ ਨੂੰ ਹੀ ਸੁਣਿਆ, ਨਨ can else. ਤੇ ਇਸ ਕਰਕੇ ਪਰ ਮੈਨੂੰ ਜਦੋਂ ਉਹਨਾਂ ਨੇ ਜਿਹੜਾ ਗੀਤ ਕੁੜਤੀ ਸੱਤ ਰੰਗ ਦੇ ਵਿੱਚ ਘੁੱਗੀਆਂ ਗਿਟਾਰਾਂ ਪਾਈਆਂ, ਜਦ ਇਹ ਗਾਉਣ ਤੇ ਨਾਲ ਮੈਂ ਵੀ ਗਾਇਆ, ਅਸੀਂ ਫੰਕਸ਼ਨ ਤੇ ਜਾਂਦੇ ਵੀ ਇੰਜੋਏ। ਔਰ ਸਭ ਤੋਂ ਪਹਿਲੀ ਤਾਂ ਗੱਲ ਇਹੀ ਹੈ ਕਿ ਮੈਂ ਇਮਤਿਆਜ਼ ਸਰ ਨੂੰ ਇਹੀ ਕਿਹਾ ਵੀ ਸਰ, ਮੈਂ ਤਾਂ ਕਦੇ ਚਮਕੀਲਾ ਸੁਣਿਆ ਹੀ ਨਹੀਂ, ਹੈ ਨਾ। ਹਾਂ, ਚਮਕੀਲਾ ਸਾਰੇ ਪਿੰਡ ਦੇ ਵਿੱਚ ਹਰ ਫੰਕਸ਼ਨ ਦੇ ਉੱਤੇ ਲੱਗਦਾ ਸੀ, ਉਹ ਕੰਨਾਂ 'ਚ ਉਹਦੀਆਂ ਆਵਾਜ਼ਾਂ ਪੈਂਦੀਆਂ ਹੁੰਦੀਆਂ ਸੀ, ਪਰ ਜਿੰਨਾ ਚਿਰ ਤੱਕ ਹੁਣ ਮੈਨੂੰ ਨੂਰ ਜਹਾਨ ਦਾ ਹਜ਼ਾਰਾਂ ਗੀਤਾਂ 'ਚੋਂ ਕੋਈ ਵੀ ਗੀਤ ਗਵਾ ਲਓ, ਮੈਂ ਅੱਧੇ ਤੋਂ ਵੱਧ ਉਹ ਗੀਤ ਪੌਣੇ ਤੱਕ ਗਾ ਸਕਦਾ ਹੈ ਨਾ। ਜਿਵੇਂ ਹੁਣ ਹਰੇਕ ਦਾ ਇੱਕ ਗਲਾ ਹੁੰਦਾ, ਹਰੇਕ ਦਾ ਇੱਕ ਗੈਸਚਰ ਹੁੰਦਾ, ਹਰੇਕ ਦਾ ਇੱਕ ਟੈਕਸਚਰ ਹੁੰਦਾ, ਤੇ ਉਹ ਅਮਰਜੋਤ ਦਾ ਤੇ ਚਮਕੀਲੇ ਦਾ ਜਿਹੜਾ ਟੈਕਸਚਰ ਤਾਂ ਉਹ ਮੈਨੂੰ ਕਦੇ ਪੋਇਆ ਹੀ ਨਹੀਂ, ਹੈ ਨਾ। ਤੇ ਮੈਨੂੰ ਇਹ ਲੱਗਿਆ ਵੀ how can I sing that, ਜਿਹਦੀ ਇੱਕ ਮੇਨ ਵਜ੍ਹਾ ਇਹ ਵੀ ਸੀ ਕਿ ਮੈਂ ਇਸ ਰੋਲ ਨੂੰ ਸਕਿਪ ਕੀਤਾ। ਤੇ ਇਹਨਾਂ ਨੇ ਜਦੋਂ ਗਾਇਆ, ਜਦੋਂ ਉਹ ਕੁੜੀਆਂ ਆਈਆਂ, ਉਹ ਮੈਨੂੰ ਇਨਸਿਸਟ ਕਰ ਰਹੀਆਂ ਸੀਗੀਆਂ। ਗਾਇਕੀ ਤਾਂ ਮੇਰੀ ਵੀ ਅੱਛੀ ਹੈ, ਪਰ ਮੈਂ ਕਿਹਾ ਵੀ he can do, she can do better. ਫਿਰ ਇਹਨਾਂ ਤੇ ਸਟ੍ਰੈਸ ਦਿੱਤਾ। ਚਲੋ ਇਹਨਾਂ ਦਾ thank you ਕਰਦਾ ਕਿ ਇਹਨਾਂ ਨੇ ਉਹ ਮੇਰਾ ਮੰਨਿਆ ਆਖਾ ਤੇ ਇਹਨਾਂ ਨੇ ਕਰਿਆ।
ਤੁਸੀਂ ਜਿਵੇਂ ਕਿਹਾ ਚਮਕੀਲਾ ਨਹੀਂ ਸੁਣਿਆ ਸੀ ਕਦੀ, ਅੱਜ ਦਿਲਜੀਤ ਚਮਕੀਲੇ ਤੇ ਫਿਲਮ ਬਣਾ ਰਿਹਾ, ਪਰ ਕਿਤੇ ਨਾ ਕਿਤੇ ਲੋਕੀ ਉਹਨੂੰ ਵੀ ਮਾੜਾ ਕਹੀ ਜਾ ਰਹੇ, ਜਦ ਕਿ ਉਹ ਇੱਕ ਆਰਟਿਸਟ ਹੈ। ਤੁਸੀਂ ਵੀ ਇੱਕ ਆਰਟਿਸਟ ਹੋ।
ਦੇਖੋ, ਹੁਣ ਸਾਨੂੰ ਵੀ ਤਾਂ ਮਾੜਾ ਕਹਿੰਦੇ ਹੀ ਨੇ, ਹੈ ਨਾ। ਦਾਤੀ ਨੂੰ ਦੰਦੇ ਇੱਕ ਪਾਸੇ, ਦੁਨੀਆ ਨੂੰ ਦੰਦੇ ਦੋਵੇਂ ਪਾਸੇ, ਹੈ ਨਾ। ਦਿਲਜੀਤ ਨੂੰ ਤਾਂ ਘੱਟ ਕਹਿੰਦੇ ਹੋਣਗੇ, ਸਾਨੂੰ ਤਾਂ ਬਹੁਤ ਲੋਕਾਂ ਨੇ ਬਹੁਤ ਮਾੜਾ ਕਿਹਾ ਪਹਿਲਾਂ, ਪਰ ਸ਼ੁਕਰ ਹੈ ਵਾਹਿਗੁਰੂ ਦਾ ਕਿ ਵਾਹਿਗੁਰੂ ਨੇ ਬਾਂਹ ਫੜੀ ਹੈ, ਕਿਉਂਕਿ ਮੈਂ ਗਿੱਧੇ ਨੂੰ ਆਪਣੇ ਸਿਰ ਤੇ ਚੜ੍ਹਾ ਲਿਆ। ਇਹ ਜੋ ਪਹਿਰਨ ਹੈ ਮੇਰਾ, ਇਹ ਗਿੱਧੇ ਦਾ ਪਹਿਰਨ ਹੈ। ਚਲੋ ਉਹ ਫਿਲਮ ਦੇ ਵਿੱਚ ਇਹਨਾਂ ਨੇ ਰੋਲ ਇੱਕ ਡਿਫਰੈਂਟ ਕੀਤਾ, ਹੈ ਨਾ, ਇੱਕ ਵੱਖਰਾ ਰੋਲ ਕੀਤਾ। ਉਹ ਐਕਟਰਸ ਆ, ਵੀ ਆਰ ਆਰਟਿਸਟਸ ਐਕਟਰਸ। ਕੋਈ ਵੀ ਐਕਟਿੰਗ ਐਕਟਰ ਨੂੰ ਕਰਨੀ ਹੁੰਦੀ ਹੈ। ਦਿਲਜੀਤ ਵੀ ਇੱਕ ਐਕਟਰ ਹੈ, ਇੱਕ ਆਰਟਿਸਟ ਹੈ, ਉਹਨੇ ਐਕਟਿੰਗ ਕੀਤੀ ਹੈ, ਉਹਨੇ ਕਰੈਕਟਰ ਦਾ ਰੋਲ ਪਲੇ ਕੀਤਾ ਹੈ, ਹੈ ਨਾ, ਦਿਲਜੀਤ ਨੇ। ਤੇ ਕੋਈ ਗੱਲ ਨਹੀਂ, ਇਹ ਤਾਂ ਹੁਣ ਚੱਲਦਾ ਹੀ ਹੈ। ਹੁਣ ਮੈਂ ਬੋਲ ਰਿਹਾ, ਮੈਨੂੰ ਕਿਹੜਾ ਹੁਣ ਗਾਲਾਂ ਨਹੀਂ ਪੈਣਗੀਆਂ।
ਕਈ ਵਾਰੀ ਨਾ ਇਦਾਂ ਹੁੰਦਾ ਕਿ ਮੈਂ ਪੋਜ਼ਿਟਿਵ ਲੈਣਾ ਹੁੰਦਾ ਕਿ ਗਾਲਾਂ ਘਿਓ ਦੀਆਂ ਨਾਲਾਂ, ਹਨਾ, ਤੇ ਜਿਵੇਂ ਸਿਆਣਿਆਂ ਦੀਆਂ, ਵੱਡਿਆਂ ਦੀਆਂ, ਤੇ ਕੋਈ ਗੱਲ ਨਹੀਂ, ਹਿੰਡਰੈਂਸਸ ਆਉਂਦੀਆਂ ਹੁੰਦੀਆਂ ਤਾਂ ਹੀ ਕੋਈ ਤਰੱਕੀ ਕਰਦਾ ਹੁੰਦਾ। ਹਰ ਇੱਕ ਨੇ ਮਿਹਨਤ ਕੀਤੀ ਹੈ, ਹਰ ਆਰਟਿਸਟ ਜਿਹੜਾ ਅੱਜ ਸ਼ਾਈਨ ਕਰ ਰਿਹਾ ਹੈ, ਉਹਨੇ ਬੜੇ ਬੇਸਿਕ ਲੈਵਲ ਤੋਂ ਬੜੀ ਮਿਹਨਤ ਕੀਤੀ ਹੈ, ਹਨਾ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਹੁਣ ਜਿਵੇਂ ਅੱਜ ਇਹ ਕੁਦਰਤੀ ਮੇਰੇ ਸਾਹਮਣੇ ਦਲਜੀਤ ਦਾ ਇੱਕ ਪੋਡਕਾਸਟ ਆ ਗਿਆ, ਉਹ ਕਹਿ ਰਿਹਾ ਸੀ, ਕਹਿੰਦਾ ਮੈਂ ਖਰੀ 11 12 ਸਾਲ ਦਾ ਸੀ, ਕਹਿੰਦਾ ਮੈਨੂੰ ਲੁਧਿਆਣੇ ਮੇਰੇ ਨਾਨਕੇ ਤੇ ਮੇਰਾ ਮਾਮਾ ਕਹਿੰਦਾ ਤੂੰ ਲੁਧਿਆਣੇ ਚੱਲ ਉੱਥੇ ਪੜ੍ਹੀਂ, ਕਹਿੰਦਾ ਮੇਰੇ ਘਰਦਿਆਂ ਨੇ ਕਹਿੰਦਾ ਮੈਨੂੰ ਪੁੱਛਿਆ ਹੀ ਨਹੀਂ, ਕਹਿੰਦਾ ਵੀ ਜਾ ਤੂੰ, ਕਹਿੰਦਾ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੂੰ ਯਾਰ ਜਾਣਾ ਚਾਹੁੰਦਾ, ਹਾਲਾਂਕਿ ਕਹਿੰਦਾ ਮਾਮੇ ਨੇ ਕਿਹਾ ਘਰਦਿਆਂ ਨੇ ਵੀ ਇਹਨੂੰ ਵੀ ਪੁੱਛ ਲਓ ਜਾਣਾ ਚਾਹੁੰਦਾ, ਕਹਿੰਦਾ ਘਰਦੇ ਕਹਿੰਦੇ ਲੈ ਜਾਓ ਲੈ ਜਾਓ। ਮੈਂ ਇੰਨਾ ਕੁ ਦੇਖਿਆ ਮੈਂ, ਮੀਨਸ ਟੂ ਸੇ ਕਿ ਹਰ ਸ਼ਾਈਨਿੰਗ ਸਟਾਰ ਨੇ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਹਿੰਡਰੈਂਸਿਸ ਦੇਖੀਆਂ, ਕਿਤੇ ਨਾ ਕਿਤੇ ਉਹਨਾਂ ਨੇ ਹਰਡਲਸ ਝੱਲੇ, ਦੁੱਖ ਸੰਕਟ ਕੋਈ ਸੁਣਾ ਦਿੰਦਾ, ਕੋਈ ਨਹੀਂ ਸੁਣਾਉਂਦਾ। ਮੈਨੂੰ ਬਹੁਤ ਫੋਲਣ ਦੀ ਕੋਸ਼ਿਸ਼ ਕਰਦੇ ਨੇ, ਪਰ ਅਸੀਂ ਉੱਪਰਾ ਉੱਪਰਾ ਦੱਸ ਦਿੰਦੇ ਹਾਂ ਵੀ ਠੀਕ ਹੈ, ਪਰ ਤੁਸੀਂ ਇਹ ਦੇਖ ਲਓ ਕਿ ਸਾਡੀ ਸੁਸਾਇਟੀ, ਸਾਡੇ ਲੋਕਾਂ ਨੇ, ਕਿਉਂਕਿ ਮੈਂ ਲੋਕ ਰੰਗ ਚੁਣਿਆ ਤੇ ਲੋਕਾਂ ਦਾ ਰੰਗ ਚੁਣਿਆ, ਗੂੜਾ ਚੜਾਇਆ ਤੇ ਲੋਕਾਂ ਨੇ ਮੈਨੂੰ ਕਬੂਲ ਕੀਤਾ ਔਰ ਬਹੁਤ ਸੋਹਣਾ ਕਬੂਲ ਕੀਤਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਲੋਕਾਂ ਦਾ ਸਤਿਕਾਰ। ਇਸੇ ਲਈ ਮੇਰੇ ਹਰ ਵਕਤ ਚੁੰਨੀ ਦੇ ਵਿੱਚ ਲੋਕਾਂ ਦਾ ਸਤਿਕਾਰ ਹੁੰਦਾ ਦੁਪੱਟੇ 'ਚ, ਕਿਉਂਕਿ ਇਹ ਦੁਪੱਟਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਹੈ, ਲੋਕ ਰੰਗ ਹੈ, ਗਿੱਧਾ ਹੈ, ਤੇ ਇਹਦੇ ਵਿੱਚ ਹਮੇਸ਼ਾ ਮੈਂ ਭਰ ਕੇ ਰੱਖਦਾ ਲੋਕਾਂ ਲਈ ਸਤਿਕਾਰ ਵੀ, ਲੋਕਾਂ ਨੂੰ ਸਤਿਕਾਰ ਦੇਣਾ।